ਬਈ ਇਹ ਕੀ ਹੈ ਅਜੀਬ, ਪਿੱਛੇ ਟੈਂਕ, ਮੂਹਰੇ ਤੇ ਪੀਟੀਓ ਵਾਲਾ ਸੌਦਾ ਆ, ਆ ਨਾਲ ਤੇ ਗੁਸਲਖਾਨਾ ਬਣਾ ਰੱਖਿਆ, ਇਹ ਕੀ ਸੌਦਾ?
ਹਾਂਜੀ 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 ਹਾਂਜੀ। ਇਹਨੂੰ ਵੈਟਿੰਗ ਮਸ਼ੀਨ ਕਹਿੰਦੇ ਐਕਚੁਅਲ ਦੇ ਵਿੱਚ।
ਅੱਛਾ,
ਆਹ ਦੇ ਇਹਦੇ ਜੱਟ ਲੱਗੇ ਆ ਇੱਥੋਂ ਤੇ ਇੱਥੇ ਤੱਕ ਦੋਨੇ ਪਾਸੇ।
ਹਾਂਜੀ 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 ਹਾਂਜੀ।
ਜਿਹੜੇ ਕੱਟੇ ਹੋਏ ਅੰਗੂਰ ਆ, ਉਹਨਾਂ ਨੂੰ ਅਸੀਂ ਪੋਟਾਸ਼ੀਅਮ ਤੇ ਆਇਲ ਦੇ ਸੋਲੂਸ਼ਨ ਨਾਲ ਪੂਰੇ ਵੈਟ ਕਰਨੇ ਆ ਉਹ ਡਰਾਈ ਕਰਨ ਲਈ।
ਹੂੰ ਟਰੀਟ ਕਰਦੇ ਹੋ,
ਜਿਵੇਂ ਸੌਗੀ ਤੁਸੀਂ ਦੇਖਦੇ ਹੋ ਵੀ ਗੋਲਡਨ ਕਲਰ ਦੀ ਹੁੰਦੀ ਆ, ਉਹ ਗੋਲਡਨ ਕਲਰ ਇਹਦੇ ਆਇਲ ਦੀ ਸਪਰੇਅ ਨਾਲ ਆਉਂਦਾ ਜੀ। ਤੇ ਤਕਰੀਬਨ ਇੱਕ ਦਿਨ ਦੇ ਵਿੱਚ ਇਹ ਵੀਹ ਕਿੱਲੇ ਆ ਜਿਹੜੇ ਉਹਨਾਂ ਨੂੰ ਪਾਲਿਸ਼ ਕਰ ਦਿੰਦਾ।
ਉਹਨਾਂ ਨੂੰ ਪਾਲਿਸ਼ ਕਰ ਦਿੰਦਾ, ਯਾਨੀ ਧੋ ਦਿੰਦਾ।
ਹਾਂਜੀ, ਤੋੜ।
ਪਰ ਸਹੀ ਮਾਇਨੇ 'ਚ ਤਾਂ ਗੁਸਲਖਾਨਾ ਹੀ ਹੈ ਤੇ ਅੰਗੂਰਾਂ ਦਾ ਅੰਗੂਰਾਂ ਦਾ ਗੁਸਲਖਾਨਾ।
ਹਾਂਜੀ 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 ਹਾਂਜੀ।
ਸੋ ਅੰਗੂਰਾਂ ਦੇ ਨੂੰ ਨਵਾ ਕੇ ਤੇ ਫਿਰ ਉਹ ਕਰਦੇ ਆ।
ਅੰਗੂਰਾਂ ਨੂੰ ਨਲਾਉਣਾ ਜਾਣੀ ਇਹ ਚ ਵਾੜ ਕੇ। ਹਾਂਜੀ ਹਾਂਜੀ।
ਤੁਸੀਂ ਦੇਖਣਾ ਸ਼ੁਰੂ ਕਰਤਾ pendu australia ਤੇ ਮੈਂ ਤੁਹਾਡਾ ਦੋਸਤ mintu brar, ਤੇ ਇਸ ਟਾਈਮ ਗਰੇਵਾਲ ਫਾਰਮ ਦੇ ਉੱਤੇ ਸਾਡਾ ਜਿਹੜਾ ਟੂਰ ਚੱਲ ਰਿਹਾ। ਤੁਹਾਨੂੰ ਪਿਛਲੇ ਐਪੀਸੋਡ ਬਹੁਤ ਵਧੀਆ ਲੱਗੇ, ਤੁਹਾਡੀ ਫੀਡਬੈਕ ਲਈ ਧੰਨਵਾਦ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸਾਰੇ ਦੀਆਂ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਈਏ ਖੁੱਲ੍ਹ ਕੇ, ਦੇਰ ਆਏ ਦਰੁਸਤ ਆਏ ਦਾ ਅਸੀਂ ਫਾਰਮੂਲਾ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਥੇ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਗਰੇਵਾਲ ਦੇ ਫਾਰਮ ਦੇ ਇੱਕ ਸ਼ੈੱਡ ਏਰੀਆ ਕਹਿ ਲਈਏ, ਅੱਡੋ ਅੱਡ ਨਾਂ ਦਿੱਤੇ ਜਾਂਦੇ ਆ। ਅਮਰੀਕਾ 'ਚ ਗਏ ਸੀ ਨਾ, ਆਖਣਗੇ ਸ਼ਾਪ 'ਤੇ ਚੱਲਦੇ ਆ, ਸਾਨੂੰ ਨਾ ਸਮਝ ਆਵੇ। ਜੋ ਆਪਣੇ ਬਾਠ ਸਾਹਿਬ ਦੇ ਗਏ ਤਾਂ ਆਖਣ ਸ਼ਾਪ 'ਤੇ, ਸੰਧੂਆਂ ਦੇ ਗਏ ਤਾਂ ਸ਼ਾਪ 'ਤੇ, ਤਾਂ ਉੱਥੇ ਪਤਾ ਲੱਗਦਾ ਵੀ ਵਿੱਚ ਉਹਨਾਂ ਨੇ ਵੀਹ ਪੰਜਾਹ ਕਿੱਲੇ ਸੌ ਕਿੱਲਾ ਖਾਲੀ ਛੱਡ ਕੇ ਜ਼ਮੀਨ ਦੇ ਵਿੱਚ ਤੇ ਉੱਥੇ ਮਸ਼ੀਨਰੀ ਖੜਾਈ ਹੁੰਦੀ ਸੀ, ਤੇ ਇੱਥੇ ਕੰਪਾਊਂਡ ਕਹਿੰਦੇ ਆ।
ਇੱਥੇ ਕੰਪਾਊਂਡ ਕਹਿੰਦੇ ਜੀ ਜ਼ਿਆਦਾ, ਕੰਪਾਊਂਡ ਕਹਿੰਦੇ। ਹਾਂਜੀ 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 ਹਾਂਜੀ
ਅੱਛਾ ਅੱਛਾ। ਸੋ ਬਾਈ ਜੀ ਫੇਰ ਗਰੇਵਾਲ ਕਮਲਜੀਤ ਸਾਡੇ ਨਾਲ ਆ, ਤੇ ਆਪਾਂ ਇਹਨਾਂ ਤੋਂ ਇਹ ਜਿਹੜਾ ਕੰਪਾਊਂਡ ਏਰੀਆ, ਇਹਦੇ 'ਚ ਜਿਹੜੀ ਮਸ਼ੀਨਰੀ ਖੜੀ ਆ, ਕੀ ਕੀ ਕੰਮ ਆਉਂਦੀ ਆ। ਮੈਂ ਅੰਦਰ ਜਾਣ ਤੋਂ ਪਹਿਲਾਂ ਨਾ ਮੈਨੂੰ ਆ ਬਾਹਰ ਇੱਕ ਮਸ਼ੀਨ ਨੇ ਥੋੜ੍ਹਾ ਜਿਹਾ ਵੱਖਰਾ ਕਰਾਇਆ, ਜੋ ਤੁਸੀਂ ਚੀਜ਼ ਦੇਖੀ ਨਾ ਹੋਵੇ ਕਦੇ ਤਾਂ ਤੁਹਾਨੂੰ ਅਜੀਬ ਲੱਗਦੀ ਆ। ਫਿਰ ਮੈਂ ਸੋਚਿਆ ਵੀ ਮੈਂ ਨਹੀਂ ਪੁੱਛਦਾ, ਇਕੱਠੇ ਕੈਮਰੇ ਤੇ ਪੁੱਛਦੇ ਆ। ਬਈ ਇਹ ਕੀ ਹੈ ਅਜੀਬ, ਪਿੱਛੇ ਟੈਂਕ, ਮੂਹਰੇ ਤੇ ਪੀਟੀਓ ਵਾਲਾ ਸੌਦਾ ਆ, ਆ ਨਾਲ ਤੇ ਗੁਸਲਖਾਨਾ ਬਣਾ ਰੱਖਿਆ, ਇਹ ਕੀ ਸੌਦਾ?
ਹਾਂਜੀ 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 ਹਾਂਜੀ। ਇਹਦੇ ਇੱਥੇ ਟਰੈਕਟਰ ਜੁੜਦਾ ਜੀ, ਉਹ ਕੱਢਿਆ ਹੋਇਆ ਹੁਣ।
ਅੱਛਾ ਇੱਥੇ ਹਾਂ
ਹਾਂਜੀ। ਤੇ ਉਹ ਪਿੱਛੇ ਤੁਹਾਨੂੰ ਦੋ ਪੰਪ ਲੱਗੇ ਹੋਏ ਆ, ਤੇ ਆ ਆ ਜਿਹੜੇ ਇਹਦੇ ਨਾਲ ਪੁਲੀ ਨਾਲ ਬੈਲਟ ਨਾਲ ਮਤਲਬ ਪੀਟੀਓ ਨਾਲ ਚੱਲਦੇ ਨੇ, ਉਹ ਟੈਂਕ ਚੋਂ ਪਾਣੀ ਆਉਂਦਾ ਜੀ।
ਆ ਲੱਗੇ ਗੋਲ। ਅੱਛਾ, ਉਹ ਟੈਂਕ ਦਾ ਪਾਣੀ ਆਉਂਦਾ ਇਹਦੇ ਚੋਂ।
ਇਹਨਾਂ ਚੋਂ ਇੱਕ ਪੰਪ ਆ ਜਿਹੜਾ ਪਾਣੀ ਸੱਕ ਕਰਦਾ, ਫਿਰ ਉਹ ਉਹ ਜਿਹੜਾ ਤੁਸੀਂ ਕਹਿੰਦੇ ਹੋ ਪਰਲੇ ਪਾਸੇ ਜਿਹੜਾ ਬਾਕਸ ਲੱਗਿਆ ਹੋਇਆ, ਉਹਦੇ ਜਾ ਕੇ ਸਪਰੇਅ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਪਾਣੀ ਜਿਹੜਾ ਵਰਤਦੇ ਆ ਜੀ ਅਸੀਂ, ਇਹ ਵਰਤਦੇ ਆ, ਇਹਨੂੰ ਵੈਟਿੰਗ ਮਸ਼ੀਨ ਕਹਿੰਦੇ ਐਕਚੁਅਲ ਦੇ ਵਿੱਚ।
ਅੱਛਾ,
ਆਹ ਦੇ ਇਹਦੇ ਜੱਟ ਲੱਗੇ ਆ ਇੱਥੋਂ ਤੇ ਇੱਥੇ ਤੱਕ ਦੋਨੇ ਪਾਸੇ, ਤੇ ਇੱਥੇ ਵਿਚਾਲੇ ਉਹ ਰੋ ਹੁੰਦੀ ਆ, ਇੱਥੇ ਮਤਲਬ ਪੋਸਟ ਰੋ ਆ।
ਹਾਂਜੀ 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 ਹਾਂਜੀ। ਅੰਗੂਰਾਂ ਦੀ, ਠੀਕ ਆ।
ਤੇ ਜਿਹੜੇ ਕੱਟੇ ਹੋਏ ਅੰਗੂਰ ਆ, ਉਹਨਾਂ ਨੂੰ ਅਸੀਂ ਪੋਟਾਸ਼ੀਅਮ ਤੇ ਆਇਲ ਦੇ ਸੋਲੂਸ਼ਨ ਨਾਲ ਪੂਰੇ ਵੈਟ ਕਰਨੇ ਆ ਉਹ ਡਰਾਈ ਕਰਨ ਲਈ।
ਹੂੰ ਟਰੀਟ ਕਰਦੇ ਹੋ, ਓਕੇ। ਕੀ ਉਹਦੀ ਲਾਈਫ ਵਧਾਉਣ ਲਈ ਹੈ, ਸ਼ੈਲਫ ਲਾਈਫ?
ਹਾਂਜੀ। ਨਹੀਂ ਜੀ, ਉਹਦਾ ਜਿਹੜਾ ਹੈਗਾ ਉਹਦੀ ਇੱਕ ਤਾਂ ਡਰਾਇੰਗ ਪ੍ਰੋਸੈਸ ਤੇਜ਼ ਕਰਨ ਲਈ ਵੀ ਛੇਤੀ ਸੁੱਕ ਜਾਣ, ਤੇ ਦੂਜਾ ਉਹਦੀ ਕੁਆਲਿਟੀ ਇੰਪਰੂਵ ਕਰਨ ਲਈ, ਕਿਉਂਕਿ ਅਦਰਵਾਈਜ਼ ਉਹ ਡਾਰਕ ਕਲਰ ਹੋ ਜਾਂਦੀ।
ਅੱਛਾ, ਹੂੰ
ਜਿਵੇਂ ਸੌਗੀ ਤੁਸੀਂ ਦੇਖਦੇ ਹੋ ਵੀ ਗੋਲਡਨ ਕਲਰ ਦੀ ਹੁੰਦੀ ਆ, ਉਹ ਗੋਲਡਨ ਕਲਰ ਇਹਦੇ ਆਇਲ ਦੀ ਸਪਰੇਅ ਨਾਲ ਆਉਂਦਾ ਜੀ। ਤੇ ਉਹ ਕਰਨ ਲਈ ਉਹਦੇ ਲਈ ਪਾਣੀ ਦੀ ਜਿਹੜੀ ਮਤਲਬ ਵੋਲੀਅਮ ਆ, ਉਹ ਘੱਟੋ ਘੱਟ ਬਾਰਾਂ ਤੇਰਾਂ ਹਜ਼ਾਰ ਲੀਟਰ ਪਾਣੀ ਪਰ ਹੈਕਟੇਅਰ 'ਤੇ ਸਪਰੇਅ ਕਰਨਾ ਪੈਂਦਾ ਤੇ ਬਹੁਤ ਜ਼ਿਆਦਾ, ਜਾਣੀ ਉਹਨਾਂ ਨੂੰ ਪੁਰਾਣੇ ਦਿਨਾਂ ਦੇ ਵਿੱਚ, ਓਲਡ ਏਜ ਦੇ ਵਿੱਚ ਉਹਨਾਂ ਨੂੰ ਲੈ ਕੇ ਆਪਦਾ ਟੱਬ, ਉਹਦੇ 'ਚ ਸੋਲੂਸ਼ਨ ਉਹ ਬਣਾ ਕੇ ਉਹਦੇ 'ਚ ਡਿਪ ਕਰਕੇ ਬਾਹਰ ਕੱਢਦੇ ਹੁੰਦੇ, ਯਾਨੀ ਉਹ ਮੈਨੂਅਲ ਸੀ।
ਹਾਂ, ਅੱਛਾ। ਹੂੰ ਹੂੰ ਬਾਹਰ ਕੱਢਦੇ ਹਾਂ, ਉਹ ਸਾਰਾ ਮੈਨੂਅਲ ਸੀ। ਹਾਂ ਹਾਂ, ਡਿਪ ਹੋਵੇ, ਹਾਂ, ਤਾਂ ਹੀ ਰੰਗ ਫੜੂਗਾ ਉਹ।
ਓਨਾ ਪਾਣੀ ਉਹਨੂੰ ਚਾਹੀਦਾ ਵੀ ਉਹ ਜਿਵੇਂ ਡਿਪ ਕੀਤਾ ਐਂ ਹੋ ਜੇ ਤਾਂ ਹੀ ਉਹ ਰੰਗ ਫੜੂ। ਪਰ ਉਹਦੇ ਵਿੱਚ ਕੀ ਹੁੰਦਾ ਵੀ ਫਿਰ ਪਾਣੀ ਇੰਨਾ ਤੁਸੀਂ ਡੋਲ ਤਾਂ ਸਕਦੇ ਨਹੀਂ।
ਹੂੰ
ਇਹ ਰੀਸਾਈਕਲਿੰਗ ਮਸ਼ੀਨ ਹੈ ਜੀ।
ਹੂੰ ਹੂੰ
ਇਹਨੇ ਆਹ ਜਿਹੜੇ ਥੱਲੇ ਲੱਗੇ ਆ ਹੁਣ ਆਹ ਆਹ ਬੈਲਟਾਂ ਲੱਗੀਆਂ, ਇਹਨੇ ਪਾਣੀ ਜਿਹੜਾ ਮਤਲਬ ਇੱਥੇ ਸਪਰੇਅ ਹੋਇਆ ਉੱਥੇ ਤੱਕ ਜਾਂਦਾ, ਉਹ ਨੁੱਚੜ ਜਾਣਾ ਮੋਸਟ ਆਫ it.
ਹੂੰ ਆ ਬੈਲਟਾਂ ਲੱਗੀਆਂ। ਹੂੰ ਹੂੰ ਹਾਂਜੀ।
ਫਿਰ ਉਹ ਪਾਣੀ ਸਾਰਾ ਇਹਨੇ ਆ ਇਹਦੇ ਟਰੋਫ ਬਣੇ ਆ ਥੱਲੇ ਇੱਧਰਲੇ ਪਾਸੇ, ਪਿੱਛੇ ਇਹਦੇ ਤੁਸੀਂ ਦੇਖੋਗੇ ਆਹ ਆਪਣੀ ਵੈਂਚੂਰੀ ਲੱਗੀ ਆ।
ਹੂੰ ਹੂੰ ਇੱਧਰ ਸਾਈਡਾਂ ਤੇ ਬਣਿਆ। ਹਾਂਜੀ, ਆਹ ਲੱਗਿਆ ਹੋਇਆ।
ਹਾਂਜੀ, ਆਹ ਵੈਂਚੂਰੀ ਲੱਗੀ ਆ।
ਹੂੰ ਹੂੰ
ਤੇ ਇਹ ਜਿਹੜਾ ਪਾਣੀ ਹੁਣ ਇੱਥੋਂ ਰੀਸਾਈਕਲ ਹੋ ਕੇ ਇਹਦੇ 'ਚ ਇਕੱਠਾ ਹੋ ਗਿਆ, ਉਹ ਇਹ ਇਹ ਹਾਂਜੀ, ਉਹ ਵੈਂਚੂਰੀ ਨੇ ਚੱਕ ਕੇ ਉਹ ਉੱਪਰਲੇ ਟੈਂਕ 'ਚ ਮਾਰਨਾ।
ਹਾਂ, ਇੱਥੋਂ ਚੱਕ ਕੇ ਤਾਂ ਗਿਆ। ਹਾਂ,
ਉੱਥੋਂ ਜੇ ਇਹਦੇ 'ਚ ਕੋਈ ਮਾੜਾ ਮੋਟਾ ਪੱਤਾ ਸੁੱਤਾ ਡਿੱਗਿਆ ਵਾ, ਉੱਥੇ ਫਿਲਟਰ ਹੋ ਕੇ ਉਦੋਂ ਬਾਅਦ ਉਹ ਵਾਪਸ ਪਾਣੀ ਫੇਰ ਟੈਂਕ 'ਚ।
ਉਹ ਉੱਥੇ ਨਹੀਂ ਕਲੀਅਰ ਹੋ ਜਾਣਾ। ਪਾਣੀ ਫੇਰ ਟੈਂਕ 'ਚ। ਕਿੰਨੇ ਹਜ਼ਾਰ ਲੀਟਰ ਦਾ ਹੈ? ਚਾਰ ਹਜ਼ਾਰ ਦਾ, ਬਿਆਲੀ ਸੌ ਲੀਟਰ ਦਾ ਟੈਂਕ ਆ।
ਇਹ ਬਿਆਲੀ ਸੌ, ਹਾਂਜੀ, ਬਿਆਲੀ ਸੌ ਲੀਟਰ ਦਾ ਟੈਂਕ ਆ।
ਤੇ ਪਰ ਇਹੀ ਫਿਰ ਉਹ ਗੇੜੇ ਖਾਈ ਜਾਂਦਾ,
ਇਹ ਗੇੜੇ ਖਾਈ ਜਾਂਦਾ ਤੇ ਪਰ ਇਹਨੂੰ ਰੀਫਿਲ ਫਿਰ ਨਾਲ ਸਾਡੇ ਇੱਕ ਫਿਲਿੰਗ ਟੈਂਕ ਰੱਖੇ ਹੋਏ ਆ, ਉਹ ਨਾਲ ਇਹਨੇ ਮਤਲਬ ਤਕਰੀਬਨ ਕਹਿ ਲਓ ਵੀ ਇਹ ਤਾਂ ਇੱਕ ਪਾਸੇ ਨੂੰ ਜਾਂਦਾ ਖਤਮ ਹੋ ਜਾਂਦਾ ਜਾਨੂੰ, ਹਾਂ, ਦੂਜੇ ਪਾਸੇ ਜਾ ਕੇ ਦੋ ਰੱਖਣੇ ਪੈਂਦੇ ਜੀ।
ਉਹ ਨਾਲ ਕਰਦਾ ਰਹਿੰਦਾ, ਤੁਰੇ ਫਿਰਦਾ ਉਹ। ਅੱਛਾ, ਫਿਰ ਟਰੈਕਟਰ ਰੀਫਿਲ ਵਾਲੇ ਦੋ ਰੱਖਣੇ ਪਏ ਹੋਣਗੇ। ਦੋ ਰੀ। ਹਾਂ।
ਹਾਂ, ਦੋ ਰੀਫਿਲ ਇਹਨੂੰ ਕਰੀ ਜਾਂਦੇ ਆ ਤੇ ਤਕਰੀਬਨ ਇੱਕ ਦਿਨ ਦੇ ਵਿੱਚ ਇਹ ਵੀਹ ਕਿੱਲੇ ਆ ਜਿਹੜੇ ਉਹਨਾਂ ਨੂੰ ਪਾਲਿਸ਼ ਕਰ ਦਿੰਦਾ।
ਹੂੰ ਉਹਨਾਂ ਨੂੰ ਕੋ ਪਾਲਿਸ਼ ਕਰ ਦਿੰਦਾ, ਯਾਨੀ ਧੋ ਦਿੰਦਾ।
ਹਾਂਜੀ, ਧੋ ਦਿੰਦਾ।
ਅਖੀਰ 'ਚ ਤਾਂ ਉਹੀ ਹੈ ਨਾ ਵੀ ਅੱਜ ਦੇ ਯੁੱਗ 'ਚ ਵਾਸ਼ਰੂਮ ਬਾਥਰੂਮ ਕਹਿਣ ਲੱਗ ਗਏ, ਫਿਰ ਸਾਡੇ ਥੋੜ੍ਹਾ ਜਿਹਾ ਗੁਸਲਖਾਨਾ, ਪਰ ਸਹੀ ਮਾਇਨੇ 'ਚ ਤਾਂ ਗੁਸਲਖਾਨਾ ਹੀ ਹੈ ਤੇ ਅੰਗੂਰਾਂ ਦਾ ਅੰਗੂਰਾਂ ਦਾ ਗੁਸਲਖਾਨਾ।
ਹਾਂਜੀ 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 ਅੰਗੂਰਾਂ ਨੂੰ ਨਲਾਉਣਾ ਜਾਣੀ ਇਹ ਚ ਵਾੜ ਕੇ।
ਸੋ ਅੰਗੂਰਾਂ ਦੇ ਨੂੰ ਨਵਾ ਕੇ ਤੇ ਫਿਰ ਉਹ ਕਰਦੇ ਆ।
ਹਾਂਜੀ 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 ਹਾਂਜੀ।
ਸੋ ਇੱਧਰ ਵੀ ਕੁਛ ਮਸ਼ੀਨਰੀ ਖੜੀ ਆ, ਉਹ ਤੁਹਾਡੀ ਟਰੈਂਚ ਪੱਟਣ ਵਾਲੀ ਹੋ ਗਈ, ਫੋਕ ਲਿਫਟ ਹੋ ਗਈ ਹੈ।
ਉਹਦਾ ਟ੍ਰੈਂਚ ਵਾਲੀ ਹੈ ਜੀ, ਬਾਕੀ ਟੈਲੀ ਹੈਂਡਲਰ ਆ। ਹਾਂਜੀ, ਬਾਕੀ ਮਸ਼ੀਨਰੀ ਇੱਧਰ ਸ਼ੈੱਡ 'ਚ ਖੜੀ ਹੈ ਜੀ, ਜਿਹੜੀ ਅਸੀਂ ਇਹਦੇ ਲਈ ਵਰਤਦੇ ਹਾਂ।
ਹਾਂਜੀ ਹਾਂਜੀ ਹਾਂਜੀ। ਇਹ ਸਾਰੀ ਇਸ ਫਾਰਮ ਦੀ ਮਸ਼ੀਨਰੀ ਆ।
ਹਾਂਜੀ, ਸਾਰੀ ਇਸ ਫਾਰਮ ਤੇ ਮਸ਼ੀਨਰੀ ਜਿਹੜੀ।
ਤੇ ਤਵੀਆਂ ਤੁਵੀਆਂ ਵੀ ਅੱਜ ਕੱਲ੍ਹ ਚੱਲ ਰਿਹਾ, ਰੋਟਰੀ ਹੁੰਦੇ ਵੀ ਚਲਾਉਣੇ ਹੋ?
ਹਾਂਜੀ ਹਾਂ, ਕਿਤੇ ਨਾ ਕਿਤੇ ਜਦੋਂ ਐਕਸ ਬਲੇਡ ਨੇ ਜਿਹੜੇ ਪੱਧਰਾ ਪੁੱਧਰਾ ਜਿਹੜਾ ਥੱਲੇ ਵਾਲਾ ਗਰਾਊਂਡ ਆ, ਲੈਵਲ ਦਾ ਬੜਾ ਜ਼ਰੂਰੀ ਹੈ ਜੀ, ਕਿਉਂਕਿ ਹੁਣ ਟੂ ਰੋ ਥ੍ਰੀ ਰੋ ਸਪਰੇਆਂ ਚੱਲਦੀਆਂ ਨੇ ਤੇ ਜੇ ਥੱਲੇ ਗਰਾਊਂਡ ਲੈਵਲ ਸਹੀ ਨਹੀਂ ਤਾਂ ਫਿਰ ਉੱਚਾ ਨੀਵਾਂ ਹੋ ਕੇ ਦੂਜੇ ਪਾਸੇ ਪੈ ਜਾਂਦੀ।
ਹਾਂ। ਹੂੰ ਹਾਂ ਹਾਂ। ਇਹ ਪੁਰਾਣਾ ਜੌਂਡੀਅਰ,
ਹਾਂਜੀ, ਇਹ ਪੁਰਾਣਾ ਜੌਨ ਡੀਅਰ ਹੈ ਜੀ, ਐਂਟੀਕ।
ਹਾਂ, ਐਂਟੀਕ ਪੀਸ ਹੈ,
ਤਾਂ ਹੀ ਤਾਂ ਵਿਚਾਰਾ, ਤਾਂ ਹੀ ਤਾਂ ਬੁੜੇ ਵਾਂਗੂ ਖੂੰਜੇ ਲਾਇਆ ਖੜਾ ਹੈ।
ਐਂਟੀਕ ਪੀਸ ਹੈ। ਵੈਸੇ ਕਿਹੜੇ ਸੰਨ ਦਾ ਹੈ?
ਹਾਂ, ਇਹ ਮੈਨੂੰ ਲੱਗਦਾ ਜੀ ਤਕਰੀਬਨ ਸੱਤਰ ਕੁ ਦਾ।
ਸੱਤਰ ਕੁ ਦਾ। ਮੇਰਾ ਹਾਣੀ ਆ ਚੱਲਦਾ।
ਹਾਂਜੀ ਹਾਂ ਹਾਂ, ਸੱਤਰ ਕੁ ਦਾ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਨਵੇਂ ਆ ਗਏ, ਪੋਸਟ ਨੌਕਰ ਆ ਗਿਆ।
ਇਹ ਪੋਸਟ ਨੌਕਰ ਹੈ ਜੀ। ਹਾਂਜੀ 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 ਹਾਂਜੀ, ਇਹ ਪੋਸਟ।
ਸੋ ਕਈ ਵਾਰੀ ਇਹ ਚੀਜ਼ਾਂ ਦੇਖਣ 'ਚ ਛੋਟੀਆਂ ਲੱਗਦੀਆਂ, ਪਰ ਇਹ ਕੰਮ ਜਿਹੜਾ ਕਰਦਾ ਇਹ ਇਹ ਬਾਕਮਾਲ ਆ ਪੋਸਟ ਨੌਕਰ ਦਾ।
ਹਾਂਜੀ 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 ਹਾਂਜੀ, ਪੋਸਟ ਨੌਕਰ।
ਤਾਂ ਤੁਸੀਂ ਮੂਹਰ ਦੀ ਆ ਕੇ ਇਹਦਾ ਜ਼ਰੂਰ ਦਿਖਾਇਓ।
ਹਾਂਜੀ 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 ਹਾਂਜੀ।
ਤੇ
ਇਹ ਇਹ ਵੀ
ਜਿਵੇਂ ਲੋਹਾ ਫਿਲਮ ਚ ਧਰਮਿੰਦਰ ਨੇ ਮੁੱਕੀ ਮਾਰ ਕੇ ਬੰਦਾ ਬਹਾਤਾ ਸੀ, ਤੇ ਐ ਮੁੱਕੀ ਮਾਰ ਕੇ ਪੋਸਟ ਬਹਾਉਂਦਾ
ਇਹਦੇ ਇਹਦੀਆਂ ਦੋ ਜੌਬਾਂ ਨੇ ਜੀ।
ਜੀ।
ਇੱਕ ਤਾਂ ਪਿੱਛੋਂ ਜਿਹੜਾ ਪਾਣੀ ਵਾਲੇ ਟੈਂਕ ਨਾਲ ਪਾਣੀ ਆਉਂਦਾ ਤੇ ਆਹ ਇਹਦਾ ਹੋਲ ਡਿੱਗਰ ਆ, ਬੋਰਰ ਆ।
ਹੋਲ ਹੋਲ ਕਰ।
ਹਾਂਜੀ ਹਾਂ, ਜਿੱਥੇ ਪਹਿਲਾਂ ਜੀ ਪੀ ਐਸ ਕਰਕੇ ਮਾਰਕਿੰਗ ਕਰਕੇ ਨਿਸ਼ਾਨੀ ਲਾਈ ਹੁੰਦੀ ਆ, ਉੱਥੇ ਇਹਨੇ ਹੋਲ ਕੱਢਣਾ, ਪੋਸਟ ਵਾਲੇ ਨੇ ਚੱਕ ਕੇ ਹੋਲ ਦੇ ਵਿੱਚ ਪੋਸਟ ਰੱਖਣਾ ਤੇ ਫਿਰ ਆਹ ਇਹਦਾ ਥੋੜਾ ਨੌਕਰ।
ਹਾਂਜੀ। ਹੂੰ ਪੋਸਟ ਰੱਖ ਦੇਣਾ, ਇਹਦੇ ਨੇ ਨੌਕ ਕਰ ਦੇਣਾ। ਆ ਥੋੜਾ ਠਾ ਠਾ ਕਰਕੇ ਨੌਕ ਕਰ ਦਿੰਦਾ,
ਹਾਂਜੀ ਹਾਂ, ਇਹਨੇ ਲਾ ਕੇ ਤੇ ਉਹਨੂੰ ਨੌਕ ਕਰ ਦੇਣਾ ਪੋਸਟ ਨੂੰ।
ਬਸ ਗਾਂਹ ਨੂੰ ਤੁਰਦੇ।
ਹਾਂਜੀ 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 ਹਾਂਜੀ,
ਬਸ ਜਿੰਨੇ ਚਿਰ ਚ ਗੱਲ ਸੁਣਾਈ ਇੰਨੇ 'ਚ ਹੀ ਪੋਸਟ ਲੱਗ ਜਾਂਦਾ, ਸੱਬਲ ਸੱਬਲਾਂ ਨਾਲ ਟੋਏ ਪੱਟਣ ਦੀ ਲੋੜ ਨਹੀਂ।
ਇੰਨੇ 'ਚ ਪੋਸਟ ਲੱਗ ਜਾਂਦਾ। ਹਾਂਜੀ ਹਾਂਜੀ, ਤੇ
ਇਹ ਤਾਂ ਫਿਰ ਕਿਸੇ ਨਾ ਕਿਤੇ ਜਿਹਦੇ ਪਸ਼ੂਆਂ ਦੇ ਕਿੱਲੇ ਗੁੱਡਣੇ ਉਹਦੇ ਮੰਗ ਕੇ ਲੈ ਜਾਈਏ। ਇਹ ਡੇਵਿਡ ਬਰਾਊਨ ਆ ਗਿਆ ਜੀ, ਇਹ ਵੀ ਪੁਰਾਣਾ ਮਾਡਲ ਹੈ।
ਹਾਂਜੀ ਹਾਂ, ਇਹ ਡੇਵਿਡ ਬਰਾਊਨ ਹੈ ਜੀ।
ਹੂੰ
ਤੇ ਇਹ ਪੁਰਾਣੇ ਵਧੀਆ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ।
ਹਾਂਜੀ
ਮੈਨੂੰ ਲੱਗਦਾ ਵੀ ਸ਼ਾਇਦ ਆਪਣੇ ਸਕਾਟ ਜਿਹੜਾ ਸੀਗਾ ਉਹ ਡੇਵਿਡ ਬਰਾਊਨ ਦਾ ਕਾਪੀ ਹੋਵੇ, ਉਹਨਾਂ ਦੀ ਹੋਵੇ।
ਹਾਂ, ਉਹ ਉਹ ਉਹਨਾਂ ਦਾ ਹੀ ਸੀਗਾ, ਉਹਨਾਂ ਦੀ ਕਾਪੀ ਆ ਇਹ।
ਹਾਂਜੀ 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 ਹਾਂਜੀ।
ਹਾਂ
ਤੇ ਉਸ ਤੋਂ ਬਾਅਦ ਫਿਰ ਆ ਮਾਡਰਨ ਆ ਜਾਂਦੀਆਂ ਜੀ ਅੱਗੇ ਅੱਗੇ ਚੀਜ਼ਾਂ। ਹੁਣ ਆਹ ਨਿਊ ਹਾਲੈਂਡ ਆ।
ਹਾਂ, ਇਹ ਬਰਸ਼ਿੰਗ ਕਰਦੇ ਹੋ ਤੁਸੀਂ?
ਹਾਂਜੀ, ਇਹ ਜਿਹੜੀ ਪਹਿਲਾਂ ਉਹ ਟ੍ਰਿਮਿੰਗ ਆ ਜੀ।
ਹਾਂ, ਪ੍ਰਿੰਟਿੰਗ ਕਰਦੇ ਹੋ ਨਾ, trimming, green trimming.
ਹਾਂਜੀ, Green trimming ਕਰਨ ਲਈ ਡਬਲ।
ਇਹ ਇਹ ਜਿਹੜਾ ਆ ਵੀ ਗ੍ਰੀਨ ਟ੍ਰਿਮ ਕਰਨਾ ਪੈਂਦਾ ਤੁਹਾਨੂੰ, ਜਿਹੜਾ ਸੌਗੀ ਵਾਲਾ ਵੀ ਜਦੋਂ ਜ਼ਿਆਦਾ ਹੋ ਜਾਂਦਾ ਤਾਂ ਫਿਰ ਇਹ ਐ ਅੱਗੇ ਪਿੱਛੇ ਖੁੱਲ ਜਾਂਦੇ ਆ, ਤੇ ਜਿਵੇਂ ਮਰਜ਼ੀ ਜਿਹੜੇ ਐਂਗਲ 'ਚ ਕਰ ਲਓ, ਨਾਲ ਦੀ ਨਾਲ ਆ ਕਰਕੇ ਵਿਚਾਲੇ ਕਰਦੇ ਜਾਂਦੇ ਆ ਤੇ ਮਗਰ ਸਲੈਸ਼ ਆ,
ਹਾਂਜੀ ਹਾਂਜੀ, ਇਹ ਥੱਲਿਓਂ ਗ੍ਰੀਨ ਟ੍ਰਿਮਿੰਗ ਕਰਨੀ ਪੈਂਦੀ ਜਦੋਂ ਵੀਡਰ ਸਾਈਡ ਲਈ ਸਾਨੂੰ ਕਲੀਨ ਕਰ। ਹਾਂਜੀ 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 ਹਾਂ, ਮਗਰ ਸਲੈਸ਼ਰ ਹੈ ਜੀ।
ਤੇ ਇੱਕੋ ਗੱਲ 'ਚ ਇਹ ਸਾਰਾ ਕੁਝ ਕਰਦਾ ਜਾਂਦਾ।
ਹਾਂਜੀ, ਇੱਕੋ ਪਾਸ ਦੇ ਵਿੱਚ।
ਹੂੰ ਇਹ ਵੀ ਮੈਂ ਕਿਹਾ ਇੱਕ ਤੇਲ ਬਚਾਉਣ ਦਾ, ਸਮਾਂ ਬਚਾਉਣ ਦਾ ਬਹੁਤ ਵਧੀਆ ਤਰੀਕਾ ਵੀ ਤਿੰਨ ਕੰਮ ਇੱਕ ਵਾਰੀ 'ਚ।
ਹਾਂਜੀ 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 ਹਾਂਜੀ, ਤਿੰਨੋਂ ਕੰਮ ਇੱਕ ਵਾਰੀ।
ਗ੍ਰੀਨ ਟ੍ਰਿਮਿੰਗ ਹੋ ਰਹੀ ਆ, ਉਹਨੂੰ ਬਰੱਸ਼ ਵਿਚਾਲੇ ਕਰ ਰਿਹਾ ਤੇ ਮਗਰ ਆ ਮਲਚ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ। ਐਂਡ ਨੂੰ ਬਾਈ ਜੀ ਐਫੀਸ਼ੀਐਂਸੀ ਆ ਤੁਹਾਡੀ ਨਾ, ਜਿਹੜਾ ਜੋ ਵੀ ਤੁਸੀਂ ਖੇਤੀ ਕਰ ਰਹੇ ਹੋ, ਜਿਹੜੇ ਸਾਡੇ ਪ੍ਰੋਫਿਟ ਨੇ ਉਹ ਤੁਹਾਡੀ ਐਫੀਸ਼ੀਐਂਸੀ 'ਚ ਆ।
ਹਾਂ, ਜਿੰਨਾ ਬਚਾ ਲਓਗੇ।
ਜਿੰਨਾ ਬਚਾ ਲਓਗੇ ਉਹੀ ਤੁਹਾਡਾ ਪ੍ਰੋਫਿਟ ਆ, ਉਹੀ ਤੁਹਾਡਾ ਉਹੀ ਤੁਹਾਡਾ ਪ੍ਰੋਫਿਟ ਆ।
ਹਾਂ, ਕਿਰਸ ਕਿਰਸ ਬਾਣੀਆ ਬੰਦਾ ਵੀ ਕਿਰਸ ਨਾਲ ਹੀ ਬਣਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਇਹ ਉੱਤੇ ਸਪਰੇਅ ਕਰਨ ਵਾਲਾ ਆ ਗਿਆ।
ਹਾਂਜੀ। ਇਹ ਅੰਗੂਰ ਇਹ ਡਬਲ ਰੋ ਆ ਜੀ, ਇਹ ਵੀ ਰੀਸਾਈਕਲਿੰਗ ਆ।
ਇਹ ਡਬਲ ਰੋ ਆ, ਟ੍ਰਿਪਲ ਰੋ ਆ? ਡਬਲ ਰੋ ਆ। ਅੱਛਾ, ਇਹ ਇਹ ਰੀਸਾਈਕਲ ਕਿਵੇਂ ਕਰਦਾ?
ਹਾਂ, ਇਹ ਰੀਸਾਈਕਲ ਇਹ ਰੀਸਾਈਕਲ ਕਰਦਾ ਜੀ। ਇਹਦੇ 'ਚ ਦੋ ਪੰਪ ਲੱਗੇ ਨੇ।
ਅੱਛਾ ਜੀ।
ਇੱਕ ਪੰਪ ਦਾ ਜਿਹੜਾ ਮਤਲਬ ਇਹਨੂੰ ਜੱਟਾਂ ਨੂੰ ਫੀਡ ਕਰਦਾ ਤੇ ਆ ਥੱਲੇ ਇਹਦੇ ਟਰੋਫ ਬਣੇ ਆ।
ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਜਦੋਂ ਇਹਨੇ ਖੁੱਲ ਜਾਣਾ ਨਾ, ਜਿਹੜਾ ਉਹ ਸਾਈਡ ਤੇ ਆਹ ਸਾਈਡ ਦੇ ਇਸ ਤਰ੍ਹਾਂ ਆਫਸੈਟ ਨੇ ਵੀ ਇਹਦਾ ਫੈਨ ਆ ਜਿਹੜਾ ਉਹ ਦੂਜਾ ਨਹੀਂ ਹੈ, ਜਿਹੜਾ ਆਪਣੇ ਆਮ ਸਪਰੇਅ ਏਅਰ ਬਲਾਸਟ ਨਹੀਂ ਹੈ, ਇਹਦਾ ਫੈਨ ਵਰਟੀਕਲ ਆ ਆ ਇੱਥੋਂ ਇੱਥੇ ਤੱਕ।
ਹਾਂ ਹਾਂ, ਇਦਾਂ ਹੋ ਗਏ। ਅੱਛਾ, ਏਅਰ ਬਲਾਸਟ ਵਾਲੇ ਦਾ ਹੁੰਦਾ। ਅੱਛਾ। ਹੂੰ ਹੂੰ
ਤੇ ਇਹਦਾ ਜਿਹੜਾ ਫੈਨ ਤੇ ਉਹਦਾ ਫੈਨ ਇਹ ਇਹ ਕਾਊਂਟਰ ਨੇ ਦੋ, ਜਦੋਂ ਐਂ ਘੁੰਮਦੇ ਆ ਉਲਟਾ ਚੱਲਦੇ।
ਉਲਟਾ ਚੱਲਦੇ ਆ।
ਹਾਂਜੀ, ਐ ਉਹ ਉਹ ਇੱਕ ਵੋਰਟੈਕਸ ਬਣਾਉਂਦੇ ਆ ਵੀ ਜਿਹੜਾ ਸਪਰੇਅ ਹੋ ਕੇ ਜਿਹੜਾ ਵਾਧੂ ਪਾਣੀ ਉੱਡਦਾ ਉਹ ਇੱਥੇ ਡਿੱਗਦਾ ਆ ਕੇ।
ਹਾਂ, ਓਕੇ। ਹਾਂ ਹਾਂ, ਇੱਥੇ ਆਉਂਦਾ।
ਓ ਭਮੀਰੀਆਂ ਬਣਾ ਕੇ ਇੱਥੇ ਲਿਆਉਂਦੇ ਆ, ਫਿਰ ਇੱਥੋਂ ਰੀਸਾਈਕਲ ਹੁੰਦਾ।
ਇੱਥੇ ਡਿੱਗਦਾ ਆ ਕੇ, ਇਹ ਭਮੇਰੀਆਂ ਬਣਾ ਕੇ ਉਹ ਜਿਹੜਾ ਵਾਧੂ ਇੱਥੇ ਡਿੱਗਦਾ। ਹਾਂਜੀ ਹਾਂ, ਇੱਥੋਂ ਤਕਰੀਬਨ ਮਤਲਬ ਜਿਵੇਂ ਜਿਵੇਂ ਜੇ ਕੈਨੋਪੀ ਹਲਕੀ ਆ, ਹਲਕੀ ਕੈਨੋਪੀ ਦਾ ਤਕਰੀਬਨ ਅੱਧੋ ਅੱਧ ਰੀਸਾਈਕਲ ਕਰ ਦਿੰਦਾ, ਤੇ ਜਿਵੇਂ ਜਿਵੇਂ ਕੈਨੋਪੀ ਭਾਰੀ ਹੋਈ ਜਾਣੀ ਆ, ਮਤਲਬ ਜੇ ਔਨ ਐਵਰੇਜ ਲਾਈਏ ਤਾਂ ਪੱਚੀ ਕੁ ਪਰਸੈਂਟ ਜਿਹੜਾ ਬਚਾਉਂਦਾ।
ਹੂੰ ਅੱਛਾ, ਬਚ ਬਚਾਉਂਦਾ ਕਿਉਂਕਿ ਸਪਰੇਅ ਵਾਲਾ ਪਾਣੀ ਹੁੰਦਾ।
ਹਾਂਜੀ, ਸਾਲ ਦਾ। ਹਾਂਜੀ ਹਾਂਜੀ।
ਤੇ ਕਿੰਨੀ ਕੁ ਸਪੀਡ ਤੇ ਚਲਾਉਣੇ ਇਹਨੂੰ?
ਇਹ ਸੱਤ ਕਿਲੋਮੀਟਰ।
ਸੱਤ ਕਿਤੇ ਆ।
ਹਾਂਜੀ, ਸੱਤ ਤੇ ਜਾਂਦਾ ਜੀ।
ਹੂੰ ਇਹ ਬੀਡ ਸਾਈਡ, ਇਹ ਵੀ ਡੋ ਡਬਲ ਰੋ ਆ, ਉਹ ਵੀ ਬੀਡ ਸਾਈਡ ਆ,
ਇਹ ਵੀਡਰ ਸਾਈਡ ਹੈ ਜੀ, ਇਹ ਵੀ ਡਬਲ ਰੋ ਆ ਜੀ। ਉਹ ਸੰਤਰਿਆਂ ਦੀ ਹੈ ਜੀ, ਉਹਦੇ ਮੂਹਰੇ ਲੱਗਿਆ ਟਰੈਕਟਰ ਦੇ ਫੋਕਲਿਫਟ ਤੇ।
ਉਹ ਸੰਤਰਿਆਂ ਤੇ ਕਰਾਂ। ਅੱਛਾ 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 ਅੱਛਾ, ਫਿਰ ਉਹ ਮੂਹਰੋਂ ਮੂਹਰੋਂ ਕਰਦੇ ਰਹਿੰਦੇ।
ਹਾਂਜੀ ਹਾਂ, ਬੂਮ ਹੈ ਹਾਂਜੀ।
ਓਕੇ।
ਟਰੈਕਟਰ ਸਾਨੂੰ ਨੈਰੋ ਰੱਖਣੇ ਪੈਂਦੇ ਆ ਜੀ।
ਹਾਂ, ਮੇਰੇ ਕੋਲ ਵੀ ਇਹਦੇ ਨਾਲ ਦਾ ਇੱਕ ਨੈਰੋ ਆ, ਤੇ
ਹਾਂਜੀ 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 ਹੂੰ
ਇਹ ਪਚਵੰਜਾ ਵੀਹ ਆ ਗਿਆ ਜੀ, ਜੌਨ ਡੀਅਰ।
ਹਾਂਜੀ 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 ਹਾਂਜੀ। ਇਹ ਫਰੰਟ ਬੂਮ ਆ ਜੀ, ਸੰਤਰਿਆਂ ਦੇ ਵਿੱਚ ਮਾਊਂਡ ਹੈ ਸਾਡੇ, ਮਾਊਂਡ ਦੇ ਉੱਤੇ ਫਿਰ ਇਹਨੂੰ ਅੰਦਰੋਂ ਹਾਈਡ੍ਰੋਲਿਕ ਕੰਟਰੋਲਡ ਆ, ਤੁਸੀਂ ਜਿੰਨਾ ਕੁ ਵੀ ਇਹਨੂੰ ਉੱਚਾ ਨੀਵਾਂ ਰੱਖਣਾ, ਦੋਨੇ ਪਾਸੇ ਖੁੱਲ੍ਹ ਕੇ।
ਹਾਂ ਹਾਂ, ਇਹ ਦੋਨੇ ਪਾਸਿਆਂ ਖੁੱਲ੍ਹ ਜਾਂਦੇ ਆ, ਜਿੰਨਾ ਮਰਜ਼ੀ ਲਾਈਨ ਚੌੜੀ ਆ ਭੀੜੀ ਆ, ਤੇ ਘਾਹ ਤੇ ਸਪਰੇਅ ਕਰ ਦਿੰਦੇ ਆ।
ਹਾਂਜੀ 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 ਹਾਂਜੀ
ਹੂੰ ਇਹ ਤਾਂ ਬਹੁਤ ਬਾਹਲਾ ਕੰਮ ਨਿਬੇੜਦੇ ਆ ਜੀ। ਤੇ ਦੂਜਾ ਬੰਦਾ ਇਹਦੀ ਨਿਗਾਹ 'ਚ ਹੁੰਦਾ, ਪਿਛਲੇ ਕੰਨੀ ਬੰਦੇ ਦੀ ਧੌਣ ਮਰੋੜਨੀ ਔਖੀ ਹੋ ਜਾਂਦੀ ਆ।
ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ, ਫਰੰਟ ਤੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਬਹੁਤ ਵਧੀਆ ਸਿਸਟਮ ਆ ਜੀ।
ਹਾਂਜੀ ਹਾਂਜੀ ਹਾਂਜੀ
ਉਹ ਮਸ਼ੀਨ ਉਹ ਜਿਹੜੀ ਅੰਗੂਰ ਤੋੜਨ ਵਾਲੀ ਆ, ਜਿਹੜੀ ਚੌੜੀ ਖੜੀ ਹੈ ਵਿਚਾਲੇ, ਹਨਾ?
ਹਾਂਜੀ ਹਾਂਜੀ ਹਾਂ, ਉਹ ਹਾਰਵੈਸਟਰ ਹੈ ਜੀ।
ਆਹ ਤਵੀਆਂ ਤੁਵੀਆਂ ਇੰਡੀਆ ਤੋਂ ਲੈਂਦੀਆਂ ਬਾਈ?
ਇਹਦੇ ਚੋਂ ਪਰੇ ਇੱਕ ਦੋ ਖੜੇ ਆ ਜੀ ਸੰਦ ਜਿਹੜੇ ਇੰਡੀਆ ਤੋਂ ਆਏ ਹੋਏ ਆ, ਪਰ ਆਹ ਤਾਂ ਇੱਥੇ ਗ੍ਰਿਜ਼ਲੀ ਦੀਆਂ ਨੇ।
ਅੱਛਾ, ਤੁਸੀਂ ਇੱਕ ਵਾਰੀ ਮੈਸੀ ਵੀ ਮੰਗਾਇਆ ਸੀ ਨਾ ਇੰਡੀਆ ਤੋਂ, ਸ਼ਿਵਰਾਜ ਮੰਗਾਇਆ ਸੀ ਨਾ?
ਸਵਰਾਜ, ਸਵਰਾਜ ਇੱਥੇ ਹੋਣਾ ਖੜਾ ਕਿਤੇ, ਪਤਾ ਨਹੀਂ ਕਿੱਥੇ ਲੈ ਗਏ
ਅੱਛਾ ਅੱਛਾ, ਕੋਈ ਫਾਇਦਾ ਸੀ ਉਹਦਾ ਇੰਡੀਆ?
ਸਵਰਾਜ ਉਧਰ ਚ। ਸਵਰਾ ਵਧੀਆ ਨਹੀਂ ਜੀ ਉੱਦਾਂ ਛੋਟੇ ਕੰਮਾਂ ਲਈ, ਤੇ ਮੈਨੂੰ ਤਾਂ ਲੱਗਿਆ ਵੀ ਉਹਨੂੰ ਮੇਨਟੇਨੈਂਸ ਫਰੀ ਜੇ ਨੇ, ਬੜੀ ਕੋਈ ਮੇਨਟੇਨੈਂਸ ਹੈ ਨਹੀਂ ਉਹਨਾਂ ਦੀ।
ਹੈਂ ਹਾਂ ਹਾਂ ਹਾਂ, ਵੀ ਉਹਨਾਂ ਨੂੰ ਕੋਈ ਮੇਨਟੇਨੈਂਸ ਹੈ ਨਹੀਂ ਜਮਾਂ ਵੀ, ਕੋਈ ਨਾ ਸਿੱਧ ਸਿੱਧ ਪੱਧਰਾ ਜਿਹਾ ਕੰਮ ਆ।
ਹਾਂ ਹਾਂਜੀ ਹਾਂ ਹਾਂ, ਉਹ ਸਪਰੈਡਰ ਆ ਜੀ, ਅਸੀਂ ਮਨਿਓਰ ਬਹੁਤ ਸਪਰੈਡ ਕਰਦੇ ਹਾਂ ਹਰੇਕ ਸਾਲ।
ਹਾਂ ਹਾਂ, ਜੋ ਜਿਹੜੀ ਆ।
ਅਸੀਂ ਮਤਲਬ ਜਿਹੜਾ ਮੁਰਗੀਆਂ ਵਾਲਾ ਜਾਂ ਜਿਹੜਾ ਵੀ ਸਾਨੂੰ ਮਿਲ ਗਿਆ ਉਹ ਅਸੀਂ ਪਾਉਂਦੇ ਹਾਂ।
ਹਾਂ ਹਾਂ, ਓਕੇ ਓਕੇ।
ਅਤੇ ਉਦੋਂ ਬਾਅਦ ਇਹ ਛੋਟੇ ਛੋਟੇ ਸੰਦ ਜਿਹੜੇ, ਹਾਂਜੀ, ਉਹ ਤਵੀਆਂ ਅਸੀਂ ਇੰਡੀਆ ਤੋਂ ਲਿਆਂਦੀਆਂ ਸੀਗੀਆਂ।
ਤਵੀਆਂ, ਹਾਂ, ਜਿਹੜੀਆਂ ਉਹ ਇਕੱਠੀਆਂ ਹੋਣ ਵਾਲੀਆਂ।
ਹਾਂਜੀ, ਇਹ ਇਕੱਠੀਆਂ ਹੋਣ ਵਾਲੀਆਂ। ਇਹਦਾ ਵੀ ਸਾਡਾ ਆਈਡੀਆ ਇਹ ਸੀਗਾ ਜੀ, ਅਸੀਂ ਮਨਿਓਰ ਆ ਜਿਹੜਾ ਉਹ ਸਪਰੈਡ ਕਰਦੇ ਨੇ ਤਾਂ ਉਹ ਮਿਕਸ ਨਹੀਂ ਹੁੰਦਾ, ਕਿਉਂਕਿ ਜਦੋਂ ਡਰਿੱਪਰ ਨੇ ਨਾ, ਜਾਂ ਤਾਂ ਮੀਂਹ ਚੰਗਾ ਪੈ ਜੇ ਜਾਂ ਮਿੱਟੀ 'ਚ ਰਲ ਜੇ।
ਹਾਂ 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 ਹਾਂ।
ਇਹਨੂੰ ਫਿਰ ਆਹ ਸਾਈਡਾਂ ਖੁੱਲ੍ਹ ਕੇ ਮਾਊਂਟਾਂ ਦੇ ਉੱਤੋਂ ਦੀ ਅਸੀਂ ਉੱਪਰ ਤੱਕ ਪਾਉਂਦੇ ਵੀ ਜਿਹੜਾ ਮਿਕਸ ਹੋ ਜੇ ਵਿੱਚ ਨਾ।
ਹੂੰ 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 ਹੂੰ।
ਤੇ
ਇਹ ਫਿਰ ਬਦਾਮਾਂ 'ਚ ਅਸੀਂ ਕਰਦੇ ਸੀ, ਇਹ ਬਦਾਮਾਂ ਵਾਲੇ ਵਾਸਤੇ।
ਹਾਂਜੀ, ਬਦਾਮਾਂ ਯੂਜ਼ ਕਰ, ਹਾਂਜੀ ਹਾਂ, ਬਦਾਮਾਂ ਯੂਜ਼ ਕਰਦੇ।
ਹਾਂ ਹਾਂ, ਇਹ ਇੰਡੀਆ ਕਿੱਥੋਂ ਬਣਵਾਈਆਂ ਸੀ?
ਹਾਂ, ਇਹ ਮੈਨੂੰ ਲੱਗਦਾ ਸ਼ਾਇਦ ਸੰਦੌੜ ਤੋਂ ਆਈਆਂ ਸੀ ਬਣ ਕੇ।
ਸੰਦੌੜ ਦੀਆਂ ਮਸ਼ਹੂਰ ਆ। ਹੂੰ ਹੂੰ ਸੋ ਅੱਗੇ ਸਾਰਾ ਮਸ਼ੀਨ ਖਾਨਾ ਛੋਟਾ ਛੋਟਾ।
ਹਾਂ, ਸੰਦੌੜ ਤੋਂ ਬਣ ਕੇ ਆਈਆਂ। ਹਾਂਜੀ ਹਾਂਜੀ ਹਾਂਜੀ। ਹਾਂ, ਬਸ ਸਾਰਾ ਛੋਟਾ ਛੋਟਾ ਸੰਦ ਸੰਦੇੜਾ। ਹਾਂਜੀ ਹਾਂ ਹਾਂ,
ਇਹ ਕਹਿੰਦੇ ਨਹੀਂ ਹੁੰਦੇ ਦੁਨੀਆਂਦਾਰੀ ਇਕੱਠੀ ਕਰਨੀ ਖਾਸਾ ਟਾਈਮ ਲੱਗ ਜਾਂਦਾ। ਤੇ
ਤਾਂ ਹੀ ਤਾਂ ਕਹਿੰਦੇ ਜੀ ਖੇਤੀ ਹੈ ਨਾ ਜਿਹੜੀ, ਖੇਤੀ ਜਿਵੇਂ ਆਪਣੇ ਵੀ ਕਹਿੰਦੇ ਵੀ ਇਹ ਇੱਕ ਵਾਰੀ ਸਟਾਰਟ ਕਰਕੇ ਨਾ ਇਹਨੂੰ ਛੱਡਣਾ ਨਹੀਂ ਚਾਹੀਦਾ।
ਹੂੰ। ਹੂੰ ਹੂੰ
ਸੰਦ ਸੰਦੇੜਾ ਬਣਦੇ ਇਹਨੂੰ ਬਹੁਤ ਟਾਈਮ ਲੱਗ ਜਾਂਦਾ।
ਬਹੁਤ ਟਾਈਮ ਲੱਗਦਾ, ਹਾਂ,
ਹਰ ਤਰ੍ਹਾਂ ਦਾ ਸੰਦ ਤੁਹਾਨੂੰ ਜਿਹੜੇ ਚਾਹੀਦਾ ਨਾ, ਹੁਣ ਪੱਧਰੇ ਕਰਨ ਵਾਲੇ ਆ ਹਨਾ, ਸੌ ਟਰਾਲੇ ਆ, ਕੁਛ ਵੀ ਆ, ਬਹੁਤ ਆ ਸ਼ਸਤਰ ਚਾਹੀਦਾ।
ਚਾਹੀਦਾ ਚਾਹੀਦਾ। ਹੂੰ ਪਰ ਇੱਕ ਚੀਜ਼ ਬਾਈ ਆਪਾਂ ਮੈਂ ਦੇਖਿਆ ਇੱਥੇ ਇੱਥੇ ਕਿਤੇ ਨਾ ਕਿਤੇ ਫਿਰ ਵੀ ਇੰਡੀਆ ਨਾਲੋਂ ਸੌਖਾ ਹੋ ਜਾਂਦਾ ਹੈ ਇਕੱਠ ਮਾਠਾ ਜਿਹਾ, ਪਤਾ ਨਹੀਂ ਕਿਵੇਂ ਹੋ ਜਾਂਦਾ।
ਹਾਂਜੀ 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 ਹਾਂ
ਮੇਰੇ ਨਾ ਇੱਕ ਗੱਲ ਯਾਦ ਆ ਜਾਂਦੀ ਆ, ਮੈਂ ਜਦੋਂ ਇੱਧਰ ਨੂੰ ਆਉਣਾ ਸੀ ਨਾ, ਤਾਂ ਇੱਕ ਦਿਨ ਕੀ ਹੋਇਆ, ਵਿਹੜੇ 'ਚ ਬੈਠੇ ਕੁਰਸੀਆਂ ਮੂਹਰੇ ਡਾਈ, ਤੇ ਮੈਨੂੰ ਪਾਪਾ ਜੀ ਨੇ ਫੇਰ ਕਿਹਾ, ਕਹਿੰਦੇ ਇੱਕ ਵਾਰੀ ਡਿਸੀਜਨ ਸੋਚ ਲਾ।
ਹਾਂਜੀ
ਵੈਸੇ ਤਾਂ ਉਹਨਾਂ ਨੇ ਮੈਨੂੰ ਕਦੇ ਰੋਕਿਆ ਟੋਕਿਆ ਨਹੀਂ ਸੀ, ਪਰ ਫੇਰ ਵੀ ਉਹਨਾਂ ਨੂੰ ਲੱਗਿਆ ਵੀ ਇੱਕ ਵਾਰੀ ਹੋਰ ਦੇਖਿਆ ਜਾਵੇ।
ਹਾਂਜੀ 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 ਹੂੰ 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 ਹੂੰ
ਤੇ ਮੈਂ ਕਿਹਾ ਕਿਵੇਂ? ਕਹਿੰਦੇ ਤੂੰ ਇੱਥੇ ਬੈਠ ਕੇ ਚਾਰ ਚੁਫੇਰੇ ਧੌਣ ਘੁਮਾ।
ਹਾਂਜੀ ਹੂੰ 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 ਹੂੰ
ਮੈਨੂੰ ਸਮਝ ਨਹੀਂ ਆਈ ਗੱਲ ਦੀ। ਕਹਿੰਦੇ ਘੁੰਮ ਕੇ ਦੇਖ ਚਾਰ ਚੁਫੇਰੇ। ਮੈਂ ਦੇਖ ਲਿਆ। ਕਹਿੰਦੇ ਕੀ ਦਿਖਦਾ? ਮੈਂ ਕਿਹਾ ਵੀ ਆਹ ਘਰ ਬਾਰ ਸਮਾਨ ਸੱਲਾ ਜਿਹੜਾ ਹੁਣ ਜੇ ਮੈਨੂੰ ਇੱਥੇ ਕਹੂ ਤਾਂ ਮੈਂ ਆਹੀ ਦੱਸੂਗਾ ਜਿਹੜੇ ਦੇ।
ਹਾਂ ਹਾਂਜੀ ਹਾਂ
ਕਹਿੰਦੇ ਨਾ ਪਹਿਲਾਂ ਮੇਰਾ ਪਿਓ, ਮੇਰਾ ਦਾਦਾ, ਫਿਰ ਮੈਂ, ਸਾਰੇ ਲੱਗ ਲਗਾ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਇੰਨਾ ਕੁਛ ਇਕੱਠਾ ਕੀਤਾ, ਤੇ ਉੱਥੇ ਤੂੰ ਅਟੈਚੀ ਜਿਹਾ ਲੈ ਕੇ ਚੱਲਿਆ ਤੇ ਐਡਾ ਸੌਖਾ ਨਹੀਂ ਇੰਨਾ ਕੁਛ ਇਕੱਠਾ ਹੋ ਜੂ।
ਹਾਂ ਹਾਂਜੀ ਹਾਂ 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 ਹਾਂਜੀ ਹਾਂਜੀ ਹਾਂਜੀ
ਜ਼ਰੂਰੀ ਤਾਂ ਨਹੀਂ ਜਿਹੜੀ ਸਾਡੇ ਬਜ਼ੁਰਗਾਂ ਨੇ ਜ਼ੀਰੋ ਤੋਂ ਸ਼ੁਰੂ ਕੀਤੀ ਸੀ ਤੇ ਤੁਸੀਂ ਵੀ ਜਾ ਕੇ ਹੁਣ ਜ਼ੀਰੋ ਤੋਂ ਕਰੋ, ਉਹ ਤੁਹਾਡੀ ਮਰਜ਼ੀ ਆ, ਤੇ ਇੰਨਾ ਔਖਾ ਹੋ ਜੂ।
ਹਾਂਜੀ ਹਾਂਜੀ ਹੂੰ ਹਾਂਜੀ
ਹੁਣ ਕਈ ਵਾਰੀ ਚਲੋ ਪਾਪਾ ਜੀ ਤਾਂ ਨਹੀਂ ਰਹੇ, ਪਰ ਕਈ ਵਾਰੀ ਮਨ ਭਰ ਆਉਂਦਾ ਜਦੋਂ ਬੈਠ ਕੇ ਦੇਖੀਦਾ ਚਾਰ ਚੁਫੇਰੇ, ਵੀ ਉਹਨਾਂ ਨੂੰ ਯਕੀਨ ਨਹੀਂ ਆਉਣਾ ਵੀ ਅਸੀਂ ਹੱਥਾਂ ਦੇ ਹੱਥ ਟੈਚੀ ਲਿਆ ਕੇ ਵੀ ਇੱਥੇ ਆ ਕੁਛ ਕਰ ਲਿਆ।
ਹਾਂਜੀ ਹਾਂ ਹਾਂਜੀ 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 ਹਾਂ, ਬਿਲਕੁਲ ਇੱਥੇ ਹੋ ਜਾਂਦਾ ਜੀ।
ਠੀਕ ਹੈ ਨਾ ਇਹ?
ਇੱਥੇ ਤਾਂ ਮੇਰਾ ਖਿਆਲ ਜਿਹੜਾ ਸਿਸਟਮ ਆ, ਜਦੋਂ ਇੱਥੇ ਤਾਂ ਇੰਨਾ ਕੁ ਤਾਂ ਆਪਾਂ ਜ਼ਰੂਰ ਦੇਖਦੇ ਹਾਂ ਹੁਣ ਇੰਨੇ ਸਾਲਾਂ ਦੇ ਵਿੱਚ, ਜਿੰਨੀ ਤੁਸੀਂ ਮਿਹਨਤ ਕਰ ਲਓ ਉਹਦਾ ਜਿਹੜਾ ਮੰਨ ਲਓ ਇੱਕ ਮੁਆਵਜ਼ਾ ਤੁਹਾਨੂੰ ਮਿਲਦਾ।
ਹੂੰ ਹੂੰ ਮਿਲਦਾ ਜੀ,
ਸ਼ਾਇਦ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਣੇ ਮੁਲਕ ਦੇ ਵਿੱਚ ਆ ਵੀ ਜਿੰਨੀ ਬੰਦਾ ਮਿਹਨਤ ਕਰਦਾ ਉਨੀ ਉਹਨੂੰ ਜਿਹੜਾ ਉਹਦਾ ਮਿਹਨਤਾਨਾ ਉਹ ਨਹੀਂ ਮਿਲਦਾ।
ਨਹੀਂ ਮਿਲਦਾ ਬਾਈ।
ਉਸ ਕਰਕੇ ਉਹ ਚੀਜ਼ਾਂ ਨੂੰ ਸਟਰਗਲ ਕਰਦਾ ਕਰਦਾ ਕਿੰਨੇ ਸਾਲ ਹੌਲੀ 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 ਬਣਾਉਂਦਾ ਲਾਉਂਦਾ ਲਾ ਦਿੰਦਾ।
ਹੂੰ ਹੂੰ ਹੂੰ
ਫਸਲਾਂ ਕੋਈ ਖਰਾਬ ਹੋ ਗਈਆਂ, ਜਿਵੇਂ ਹੁਣ ਪਿਛਲੀ ਡਰੌਟ ਦੀ ਗੱਲ ਕਰੀਏ, ਜਦੋਂ ਅੱਠ ਨੌ 'ਚ ਇੱਥੇ ਡਰੌਟ ਆਈ ਸੀ, ਸਰਕਾਰਾਂ ਨੇ ਇੱਥੇ ਜਿਹੜੇ ਡਰੌਟ ਅਫੈਕਟਡ ਏਰੀਏ ਸੀ ਉਹਨਾਂ ਨੂੰ ਅਸਿਸਟੈਂਸ ਵੀ ਦਿੱਤੀ, ਉਹਨਾਂ ਨੂੰ ਇੰਟਰਸਟ ਰੇਟ ਸਬਸਿਡੀਆਂ ਵੀ ਦਿੱਤੀਆਂ।
ਹੂੰ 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 ਦਿੱਤੇ, ਹਾਂਜੀ। ਹੂੰ
ਅਤੇ ਜੇ ਉਹੋ ਜਿਹੇ ਹਾਲਾਤ ਆ ਹੁਣ ਜਿਵੇਂ ਹੜ੍ਹਾਂ ਦੇ ਵਿੱਚ ਹੋਏ ਨੇ ਹੈ ਨਾ, ਉਹ ਇੱਕ ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲੀ ਗੱਲ ਹੈ ਵੀ ਜਿਨ੍ਹਾਂ ਦੇ ਘਰ ਢਹਿ ਗਏ, ਡੰਗਰ ਪਸ਼ੂ ਮਰ ਗਿਆ ਹੈ ਨਾ।
ਇੰਡੀਆ 'ਚ ਆਏ ਹੋਏ ਆ, ਕਿਆ ਵਾਲੀ ਗੱਲ ਹੈ। ਹਾਂਜੀ। ਹੂੰ ਕੀ ਕਰੂ ਚਮਚਾ ਉਹਨਾਂ ਨੂੰ। ਹੂੰ
ਜੇ ਹੁਣ ਉਹਦੇ ਕਹਿਣ ਮੋਦੀ ਜੀ ਸੋਲਾਂ ਸੌ ਕਰੋੜ ਦੇ ਕੇ ਤਾਂ ਗਏ ਆ, ਪਰ ਉਹ ਜੇ ਉਹਨੂੰ ਤੁਸੀਂ ਡਿਵਾਈਡ ਕਰੋ ਤਾਂ ਪਰ ਫੈਮਿਲੀ ਕੀ ਆਊਗਾ ਹੈ ਨਾ।
ਹੂੰ ਕੁਛ ਵੀ ਨਹੀਂ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ।
ਅਤੇ ਉਹਨਾਂ ਨੇ ਜਿਹੜਾ ਉਹ ਦੁਬਾਰਾ ਬਣਾਉਣਾ ਉਹਨੂੰ ਕਿੰਨਾ ਟਾਈਮ ਲੱਗਣਾ, ਕਿੰਨਾ ਸਮਾਂ ਲੱਗਣਾ।
ਹੂੰ
ਇਸ ਲਈ ਇਸ ਕਰਕੇ ਆਪਾਂ ਇੱਥੇ ਬਲੈਸਡ ਹਾਂ ਜੀ। ਘੱਟੋ ਘੱਟ ਜੇ ਮਿਹਨਤ ਕਰਦੇ ਹਾਂ ਤਾਂ ਉਹਦਾ ਮਿਹਨਤਾਨਾ ਜਿਹੜਾ ਸਾਨੂੰ ਮਿਲਦਾ, ਅਤੇ ਇਹ ਚੀਜ਼ਾਂ ਅਸੀਂ ਬੜੀ ਛੇਤੀ ਹੈ ਜਿਹੜੀਆਂ ਉਹਨਾਂ ਨੂੰ ਬਣਾ ਲੈਂਦੇ ਹਾਂ।
ਬਹੁਤ ਬਲੈਸਡ ਹੈ ਜੀ, ਮਿਲਦਾ ਮੈਂ
ਅਤੇ ਇਹਨਾਂ ਦੇ ਵੀ ਉਹਦੇ ਕਣੂ
ਨਾ।
ਸ਼ਾਬਾਸ਼ ਇਹ ਆ ਵੀ ਜਿਹੜੇ ਸਾਨੂੰ ਬਰਾਬਰ ਦੇ ਇਹਨਾਂ ਨੇ ਅਧਿਕਾਰ ਦਿੱਤੇ ਦਿੰਦੇ ਆ, ਅਤੇ ਸਾਨੂੰ ਵੀ ਆਪ ਨੂੰ ਵੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ, ਸਾਨੂੰ ਵੀ ਚਾਹੀਦਾ ਵੀ ਜੇ ਅਸੀਂ ਇਹਨਾਂ ਕੋਲ ਇਹਨਾਂ ਦੀ ਧਰਤੀ 'ਤੇ ਆਏ ਹਾਂ, ਇਹ ਸਾਡਾ welcome ਕਰਦੇ ਆ, ਅਸੀਂ ਵੀ ਇਹਨਾਂ ਨਾਲ ਰਲ ਮਿਲ ਕੇ ਤਰੱਕੀ ਕਰੀਏ, ਗਰੋ ਕਰੀਏ।
ਹੂੰ ਹੂੰ ਬਿਲਕੁਲ ਬਿਲਕੁਲ ਬਸ
ਮਤਲਬ ਜਿਹੜੀਆਂ ਹੁਣ ਅੱਜ ਕੱਲ੍ਹ ਗੱਲਾਂ ਚੱਲਦੀਆਂ, ਕੋਈ ਇਹੋ ਜਿਹੀ ਰਜਿਸਟੈਂਸ ਪੈਦਾ ਹੁੰਦੀ ਆ, ਉਹ ਤੋਂ ਬਚਿਆ ਜਾਵੇ। ਜਿੱਥੇ ਆਪਾਂ ਆਏ ਆ, ਇਹਨਾਂ ਦੇ ਰੂਲ ਕਾਨੂੰਨ ਨਾਲ ਅਸੀਂ ਰਹੀਏ।
ਬਿਲਕੁਲ ਬਿਲਕੁਲ ਜੀ, ਅਸੀਂ ਇਹਨਾਂ ਨੂੰ ਸਪੇਸ ਦਈਏ, ਸਾਨੂੰ ਦੇਣ, ਦੋਨੇ ਰਲ ਮਿਲ ਕੇ ਹੁੰਦਾ ਜੀ ਇਹ ਤਾਂ ਹੱਥ ਨੂੰ ਹੱਥ।
ਹਾਂਜੀ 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 ਰਲ ਮਿਲ ਕੇ, ਰਲ ਮਿਲ ਕੇ, ਹਾਂਜੀ
ਇਹ ਮਸ਼ੀਨਰੀ ਦੇ ਛੋਟੇ ਜਿਹੇ ਐਪੀਸੋਡ ਤੋਂ ਬਾਅਦ ਤੁਹਾਨੂੰ ਨਾ ਜਾਂਦੇ ਜਾਂਦੇ ਇੱਕ ਚੀਜ਼ ਦਿਖਾਉਣੀ ਆ, ਉਹ ਟਰਾਂਸਫਾਰਮਰ। ਉਹ ਕਈ ਵਾਰੀ ਮੈਂ ਪਹਿਲਾਂ ਵੀ ਦਿਖਾਇਆ, ਆਪਣੇ ਇੱਥੇ ਤਾਂ ਨਹੀਂ ਟਰਾਂਸਫਾਰਮਰ ਲਾ ਕੇ ਲੈ ਜਾਂਦੇ ਹੁੰਦੇ ਆ, ਬਾਈ ਉਹਨਾਂ ਦੇ ਖੰਭੇ ਤੇ ਟਰਾਂਸਫਾਰਮਰ ਲੱਗਿਆ ਹੋਇਆ ਤੇ ਦੇਖ ਲਓ ਗਿੱਠਕ ਦਾ ਟਰਾਂਸਫਾਰਮਰ ਆ, ਮੈਨੂੰ ਲੱਗਦਾ ਕਾਫੀ ਵੱਡੀ ਬਿਜਲੀ ਕੰਟਰੋਲ ਕਰਦਾ ਹੋਊਗਾ।
ਹਾਂਜੀ ਹਾਂਜੀ। ਇਹ ਨਾ ਇਹ ਸਿੰਗਲ ਫੇਜ਼ ਆਉਂਦੀ ਹੈ ਜੀ ਇੱਥੇ।
ਇਹ ਸਿੰਗਲ ਫੇਸ ਇੱਥੇ ਆਉਂਦੀ ਆ,
ਹਾਂ, ਇਹ ਪੁਰਾਣੇ ਘਰਾਂ ਨੂੰ ਜਿਹੜੀ ਥਰੀ ਫੇਜ਼ ਆ, ਪੰਪਾਂ ਪੁੰਪਾਂ 'ਤੇ ਰਹਿ ਜਾਂਦੇ।
ਇੱਕ ਬਾਲਟੀ ਜਿੱਡਾ ਟਰਾਂਸਫਾਰਮਰ ਲੱਗਿਆ ਤੇ ਸਣੇ ਜੇਸੀਬੀ ਤੱਕ ਮਸ਼ੀਨਾਂ ਜਿਹੜੇ ਨਹੀਂ ਕਹਿੰਦੇ ਹੁੰਦੇ, ਸਾਡਾ ਮੁੱਖ ਮੰਤਰੀ ਕਹਿੰਦਾ ਹੁੰਦਾ ਵੀ ਇੰਨੇ ਕੁ ਬੰਦੇ ਤਾਂ ਸਾਡੇ ਮਸ਼ੀਨ ਚੱਲਦੀ ਦੇਖਣ ਆ ਜਾਂਦੇ ਆ, ਸੋ ਉਹ ਵੀ ਰੱਖਣੀਆਂ ਪੈਂਦੀਆਂ ਇੱਥੇ ਸਾਰੀ ਮਸ਼ੀਨਰੀ।
ਹਾਂਜੀ ਹਾਂਜੀ, ਟਰਾਂਸਫਾਰਮਰ ਲੱਗਿਆ। ਹਾਂਜੀ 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 ਹਾਂਜੀ
ਤੇ ਦੂਜਾ ਇਹ ਆ ਵੀ ਜਿੰਨੇ ਤੁਹਾਡੇ ਫਾਰਮ ਆ ਉਨੀ ਮਸ਼ੀਨਰੀ ਰੱਖਣੀ ਪੈਂਦੀ ਆ ਉੱਥੇ ਹਰੇਕ ਥਾਂ ਤੇ, ਐ ਨਹੀਂ ਆ ਵੀ ਇੱਧਰਲੀ ਉੱਧਰ ਲੈ ਜਾਓ ਤੇ ਉੱਧਰਲੀ ਇੱਧਰ ਲੈ ਜਾਓ, ਇਹ ਵੀ ਕਾਫੀ ਆ
ਹਾਂਜੀ ਹਾਂਜੀ। ਨਾ, ਜਿੰਨੀਆਂ ਫਸਲਾਂ ਜੀ, ਉਹਨਾਂ ਫਸਲਾਂ ਲਈ ਅਲੱਗ-ਅਲੱਗ ਮਸ਼ੀਨਰੀ, ਜਿੰਨੇ ਕੰਮ, ਹਾਂਜੀ, ਅਲੱਗ ਅਲੱਗ ਅਲੱਗ।
ਜੀ। ਜਿੰਨੇ ਕੰਮ ਆ ਟਰੈਕਟਰ ਦੇ ਉਹਨੇ ਅੱਡ ਟਰੈਕਟਰ, ਹੂੰ ਸਾਰਾ ਕੁਝ ਰੱਖਣਾ ਪੈਂਦਾ।
ਹਾਂਜੀ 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 ਹਾਂਜੀ
ਸੋ ਚਲੋ ਜੀ, ਚੱਲਦੇ ਹਾਂ ਅਗਲੇ ਪੜਾਅ ਦੇ ਉੱਤੇ, ਤੇ ਫਿਲਹਾਲ ਦਿਓ ਇਜਾਜ਼ਤ ਤੇ ਮਿਲਦੇ ਹਾਂ ਫਿਰ ਅਗਲੇ ਸ਼ੋਅ 'ਚ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।